ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਦੋਸਤੋ, ਚੈੱਕ ਕਰੋ ਜੀ ਹੈਪੀ ਸੀਡਰ ਵਾਲੀ ਕਣਕ। ਤੇ ਅੱਜ ਲਗਭਗ ਇਹ 16-17 ਦਿਨ ਦੀ ਹੋ ਚੁੱਕੀ ਹੈ ਤੇ ਵਾਹਵਾ ਹੋ ਚੁੱਕੀ ਹੈ, ਤੁਸੀਂ ਵੇਖ ਸਕਦੇ ਹੋ। ਤੇ ਸਿਆਲਾਂ ਦੇ ਵਿੱਚ ਵੀ ਤੇ ਹਰ ਸਾਲ ਹੈਪੀ ਸੀਡਰ ਨਾਲ ਕਿਸਾਨ ਭਰਾ ਬਿਜਾਈ ਕਰਦੇ ਨੇ। ਤੇ ਪਹਿਲਾਂ ਦੱਸ ਦਈਏ ਕਿ ਇੱਥੇ ਇਸ ਵਾਰ ਹੜ੍ਹ ਆਇਆ ਸੀ, ਆਹ ਲਾਗੇ ਰਾਵੀ ਦਰਿਆ ਜਿੱਥੇ ਉਹ ਸਫੈਦੇ ਦਾ, ਉੱਥੋਂ ਪਾੜ ਪਈ ਸੀ। ਤੇ ਲਗਭਗ ਇੱਕ ਇਹੋ ਹੀ ਕਿਸਾਨ ਆ ਜਿਹਨੇ ਇਸ ਵਾਰ ਹੈਪੀ ਸੀਡਰ ਦੇ ਨਾਲ ਕਣਕ ਬੀਜੀ ਹੈ। ਬਾਕੀ ਸਾਰਿਆਂ ਦੇ ਨਾਲ ਜਾਂ ਵਾਹ ਕੇ ਬਿਜਾਈ ਕੀਤੀ ਹੈ ਤੇ ਜਾਂ ਸੁਪਰ ਸੀਡਰ ਦੀ ਬਿਜਾਈ ਕੀਤੀ ਹੈ। ਆਹ ਸਾਡੇ ਆਪਣੇ ਖੇਤ ਨੇ। ਇਹ ਲਗਭਗ ਅੱਜ 6-7 ਦਿਨ ਹੋ ਗਏ ਨੇ ਇਹਨੂੰ ਕਣਕ ਨੂੰ ਬਿਜਾਈ ਕੀਤੀ ਨੂੰ ਤੇ ਕਣਕ ਵੀ ਉੱਗ ਖਲੋਤੀ ਹੈ, ਕਿਤੇ ਕਿਤੇ ਉੱਗਣ ਡਈ ਹੈ। ਤੇ ਆਹ ਸਾਡੇ ਨਾਲ ਦਾ ਖੇਤ ਵਾ, ਗਵਾਂਢੀ ਖੇਤ, ਤੇ ਇਹਨੇ ਹੈਪੀ ਸੀਡਰ ਨਾਲ ਬਿਜਾਈ ਕੀਤੀ ਹੈ। ਇਹ ਲਗਭਗ 15-16 ਦਿਨਾਂ ਦੀ ਬਿਜਾਈ ਹੈ। ਬਹੁਤ ਸੋਹਣੀ ਕਣਕ ਉੱਗੀ ਹੈ। ਤੇ ਪਹਿਲਾਂ ਮੈਂ ਵੀਡੀਓ ਸਾਂਝੀ ਕਰਦਾ ਰਿਹਾ ਹੈਪੀ ਸੀਡਰ ਵਾਲੀ ਕਣਕ ਦੀ ਬਿਜਾਈ। ਲਗਭਗ 400 ਰੁਪਈਆ ਖਰਚਾ ਆਇਆ ਇਸ ਕਣਕ ਦੀ ਬਿਜਾਈ ਦੇ ਉੱਤੇ, ਤੇਲ ਦਾ ਖਰਚਾ। ਤੇ ਇਸ ਕਣਕ ਦੀ ਬਿਜਾਈ ਤੇ ਲਗਭਗ 1600, 1500-1600 ਰੁਪਈਆ ਬਿਜਾਈ ਤੇ ਖਰਚਾ ਆਇਆ ਜੀ। ਤੇ ਤੁਸੀਂ ਫਰਕ ਵੇਖ ਸਕਦੇ ਹੋ। ਤੇ ਇਹ ਪੈਲੀ ਵਾਹ ਕੇ ਇਹ ਬੀਜੀ ਹੈ ਸੁਪਰ ਸੀਡਰ ਦੇ ਨਾਲ, ਇਹ ਹੈਪੀ ਸੀਡਰ ਨਾਲ ਬਿਜਾਈ ਕੀਤੀ ਹੈ। ਤੇ ਆਹ ਪਰਾਲੀ ਵੇਖ ਸਕਦੇ ਹੋ, ਇਹਦੇ ਉੱਤੇ ਹੀ ਇਹ ਪਰਾਲੀ। ਤੇ ਇਸ ਕਣਕ ਦੇ ਜਿਹੜੀ ਸੁਪਰ ਸੀਡਰ ਨਾਲ ਬਿਜਾਈ, ਇਹ ਪਰਾਲੀ ਥੋੜ੍ਹੀ ਥੱਲੇ ਧੱਕ ਦਿੰਦੀ ਹੈ। ਤੇ ਇੱਥੇ ਰਾਵੀ ਦਰਿਆ ਦਾ ਪਾਣੀ ਆਇਆ ਸੀ, ਲਗਭਗ 20 ਤੋਂ 22 ਦਿਨ ਪਾਣੀ ਇੱਥੇ ਖੜ੍ਹਾ ਰਿਹਾ ਤੇ ਵਗਦਾ ਵੀ ਰਿਹਾ। ਇਸ ਤੋਂ ਪੈਲੀਆਂ ਦੇ ਵਿੱਚ ਝੋਨੇ ਲਗਭਗ ਇੱਥੇ ਇਹ 8 ਤੋਂ 9 ਕੁਇੰਟਲ ਨਿਕਲੇ ਨੇ ਮੋਟੇ ਝੋਨੇ, ਤੇ ਜਿਹੜੀ ਬਾਸਮਤੀ ਉਹ 4-5 ਕੁਇੰਟਲ ਨਿਕਲੀ ਹੈ। ਤੇ ਕਿਸਾਨ ਭਰਾ ਨੇ ਇੱਥੋਂ ਵੱਢ ਕੇ ਲਗਭਗ 4-5 ਕੁਇੰਟਲ ਝੋਨਾ ਵੱਢ ਕੇ ਤੇ ਫਿਰ ਪਰਾਲੀ ਵਿੱਚ ਰਹਿਣ ਤੀ, ਅੱਗ ਨਹੀਂ ਲਗਾਈ। ਤਾਂ ਤੁਸੀਂ ਹੈਪੀ ਸੀਡਰ ਦੀ ਕਣਕ ਵੇਖ ਸਕਦੇ ਹੋ ਕਿੰਨੀ ਸੋਹਣੀ ਉੱਗੀ ਹੈ। ਤੇ ਜੇ ਪਾਣੀ ਦੇ ਨਾਲ ਜਿਹੜੀ ਰਿੱਬ ਆਈ ਸੀ, ਉਹ ਵੀ ਲਗਭਗ ਇੱਥੇ 2 ਕੁ ਇੰਚ ਆਈ ਸੀ, ਤੇ ਉਹ ਇੱਦਾਂ ਹੀ ਰਹਿਣ ਤੀ ਹੈ ਤੇ ਸੁੱਕ ਗਈ ਸੀ, ਕਿਉਂਕਿ ਪੈਲੀ ਕਾਫੀ ਮੋਟੀ ਹੈ ਤੇ ਨਾ ਜ਼ਿਆਦਾ ਪਾਣੀ ਦਾ ਇੱਥੇ ਕੋਈ ਅਸਰ ਹੁੰਦਾ ਤੇ ਨਾ ਥੋੜ੍ਹੇ ਪਾਣੀ ਦਾ। ਸੋ ਜ਼ਮੀਨ ਬਹੁਤ ਚੰਗੀ ਹੈ, ਤਾਕਤ ਵਾਲੀ ਜ਼ਮੀਨ ਹੈ, ਤੁਸੀਂ ਵੇਖ ਸਕਦੇ ਹੋ। ਤੇ ਹੈਪੀ ਸੀਡਰ ਦੀ ਕਣਕ ਦੀ ਬਿਜਾਈ ਇਹ ਲਗਭਗ 14-15 ਦਿਨਾਂ ਦੀ ਹੋ ਚੁੱਕੀ ਹੈ। ਤੇ ਹਰ ਸਾਲ ਕਿਸਾਨ ਭਰਾ ਇਸੇ ਤਰ੍ਹਾਂ ਹੀ ਬਿਜਾਈ ਕਰਦਾ ਵਾ। ਆਹ ਤੁਸੀਂ ਪਰਾਲੀ ਵੇਖ ਸਕਦੇ ਹੋ ਕਿੰਨੀ ਕਿੰਨੀ ਹੈ ਸਿਆਲਾਂ ਦੇ ਵਿੱਚ। ਤੇ ਆਹ ਪਰਾਲੀ ਚੈੱਕ ਕਰੋ ਜੀ, ਆਹ ਪਰਾਲੀ ਵੇਖ ਸਕਦੇ ਹੋ ਕਿੰਨੀ ਹੈ ਤੇ ਕਣਕ ਵੀ ਤੁਸੀਂ ਵੇਖ ਸਕਦੇ ਹੋ ਕਿੰਨੀ ਜ਼ਿਆਦਾ ਉੱਗੀ ਸਿਆਲਾਂ ਦੇ ਵਿੱਚ, ਵੇਖ ਸਕਦੇ ਹੋ। ਸੋ ਇਹ ਹੈਪੀ ਸੀਡਰ ਦੀ ਬਿਜਾਈ ਹੈ ਜੀ, ਲਗਭਗ 14-15 ਦਿਨਾਂ ਦੀ। ਤੇ ਪਾਣੀ ਆਉਣ ਤੋਂ ਬਾਅਦ ਵੀ ਇੱਕੋ ਇੱਕ ਕਿਸਾਨ ਵਾ ਜਿਹਨੇ ਹੈਪੀ ਸੀਡਰ ਨਾਲ ਸਾਡੇ ਇਲਾਕੇ ਦੇ ਵਿੱਚ ਬਿਜਾਈ ਕੀਤੀ ਹੈ, ਨਹੀਂ ਤੇ ਸਾਰੇ ਕਿਸਾਨਾਂ ਨੇ ਇਸ ਵਾਰ ਵਾਹ ਕੇ ਬਿਜਾਈ ਕੀਤੀ ਜਾਂ ਸੁਪਰ ਸੀਡਰ ਨਾਲ ਬਿਜਾਈ ਕੀਤੀ ਹੈ। ਸਿਰਫ ਇੱਕ ਮਾਤਰ ਕਿਸਾਨ ਹੈ ਜਿਹਨੇ ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹੈਪੀ ਸੀਡਰ ਵਾਲੀ ਕਣਕ। ਧੰਨਵਾਦ ਜੀ।